ਪੰਜਵਾਂ ਬੇਗਮਪੁਰਾ ਸੰਕਲਪ ਗੁਰਪੁਰਬ ਜਿਹੜਾ ਮਨਾਇਆ ਜਾ ਰਿਹਾ, ਸੋ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਬਹੁਜਨ ਸਮਾਜ ਪਾਰਟੀ ਤੋਂ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਸਟੇਟ ਸਕੱਤਰ ਜਸਵੰਤ ਰਾਏ ਜੀ ਔਰ ਬਾਕੀ ਹੋਰ ਸਾਥੀਆਂ ਨਾਲ ਪਹੁੰਚੇ ਨੇ। ਅਸੀਂ ਪਿੰਡ ਦੇ ਵੱਲੋਂ, ਬੇਗਮਪੁਰਾ ਸੰਕਲਪ ਦੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। ਸਤਿਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਬੇਗਮਪੁਰਾ ਸੰਕਲਪ ਤੇ ਇਸ ਜਿਹੜਾ ਅਗਲਾ ਛੇ ਸੌ ਪੰਜਾਹਵਾਂ ਸ਼ਤਾਬਦੀ ਸਮਾਰੋਹ ਹੋਣਾ, ਅਸੀਂ ਇਹ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਸਤਿਗੁਰਾਂ ਦਾ ਸੰਕਲਪ ਬੇਗਮਪੁਰਾ ਜਿਹੜਾ ਹੈ ਉਹ ਵਸਾ ਸਕੀਏ। ਅਸੀਂ ਤਨਦੇਹੀ ਦੇ ਨਾਲ ਬੇਗਮਪੁਰਾ ਮਿਸ਼ਨ ਦੇ ਲਈ ਹੀ ਡਟ ਕੇ ਅੰਬੇਡਕਰੀ ਸੋਚ ਦੇ ਨਾਲ ਕੰਮ ਕਰ ਰਹੇ ਹਾਂ। ਔਰ ਮੈਂ ਬੇਨਤੀ ਕਰਦਾ ਹਾਂ ਸਰਦਾਰ ਅਵਤਾਰ ਸਿੰਘ ਜੀ ਨੂੰ, ਬੇਨਤੀ ਆ ਕਿ ਜਿਹੜਾ ਅੱਜ ਦਾ ਵਧਾਈ ਸੰਦੇਸ਼ ਗੁਰਪੁਰਬ ਤੇ ਜਿਹੜਾ ਸਭ ਪੰਜਾਬ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਸਮੁੱਚੀ ਰਵਿਦਾਸੀਆ ਕੌਮ ਨੂੰ ਜ਼ਰੂਰ ਦੇਣ ਜੀ। ਧੰਨਵਾਦ।
ਪਿੰਡ ਕੰਗਣੀਵਾਲ ਦੇ ਵਿੱਚ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਸਾਹਿਬ ਦਾ ਔਰ ਸੰਗਤਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਨਗਰ ਦੀ ਸਾਰੀ ਪੰਚਾਇਤ ਦਾ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਧੰਨਵਾਦ ਕਰਦਾ ਔਰ ਸਮੂਹ ਸੰਗਤਾਂ ਨੂੰ, ਪਿੰਡ ਦੀਆਂ ਨੂੰ, ਇਲਾਕੇ ਦੀਆਂ, ਵਿਸ਼ਵ ਭਰ ਦੀਆਂ ਨੂੰ ਮੁਬਾਰਕਬਾਦ ਦਿੰਦਾ। ਮੈਂ ਸੱਦਾ ਵੀ ਦਿੰਦਾ ਕਿ ਗੁਰੂ ਸਾਹਿਬ ਨੇ ਛੇ ਸੌ ਸਾਲ ਪਹਿਲਾਂ, ਸਾਢੇ ਛੇ ਸੌ ਸਾਲ ਪਹਿਲਾਂ ਬਾਣੀ 'ਚ ਲਿਖ ਦਿੱਤਾ। ਇਸ ਕਰਕੇ ਲਿਖ ਦਿੱਤਾ ਕਿ ਕਿਤੇ ਮੇਰੀ ਕੌਮ ਭੁੱਲ ਨਾ ਜਾਵੇ। ਲਿਖਿਆ ਕੀ ਕਿ ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਗੁਲਾਮੀ ਪਾਪ ਹੈ ਮੇਰੇ ਮਿੱਤਰੋ, ਜਾਣ ਲਵੋ। ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਪ੍ਰੀਤ। ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ, ਗੁਲਾਮਾਂ ਨੂੰ ਧੱਕੇ ਪੈਂਦੇ ਆ, ਗੁਲਾਮਾਂ ਨੂੰ ਡੰਡੇ ਪੈਂਦੇ ਆ, ਗੁਲਾਮਾਂ ਦੇ ਧਰਮ ਸਥਾਨਾਂ ਤੇ ਹਮਲੇ ਹੁੰਦੇ ਆ। ਜਿਸ ਤਰ੍ਹਾਂ ਤੁਗਲਕਾਬਾਦ ਕੇਂਦਰ ਦੀ ਭਾਜਪਾ ਸਰਕਾਰ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਢਹਿ ਢੇਰੀ ਕਰਤਾ, ਜ਼ਮੀਨ ਖੋਹ ਲਈ, ਸੰਗਤਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟੇ, ਡਾਂਗਾਂ ਮਾਰੀਆਂ, ਮੁਕੱਦਮੇ ਦਰਜ ਕਰਕੇ ਜੇਲ੍ਹਾਂ 'ਚ ਭੇਜ ਦਿੱਤੇ। ਗੁਲਾਮਾਂ ਨਾਲ ਇਹ ਵਿਵਹਾਰ ਹੁੰਦਾ ਗੁਰੂ ਸਾਹਿਬ ਛੇ ਸੌ ਸਾਲ ਪਹਿਲਾਂ ਬਾਣੀ 'ਚ ਲਿਖ ਗਏ। ਇਸੇ ਤਰ੍ਹਾਂ ਧੁਲੇਤੇ ਦੇ ਵਿੱਚ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਢਹਿ ਢੇਰੀ ਕੀਤਾ, ਚਾਰ ਦੀਵਾਰੀ ਦੇ ਉੱਪਰ ਬੁਲਡੋਜ਼ਰ ਚਲਾਇਆ, ਜੇਸੀਬੀ ਚਲਾਈ, ਧੀਆਂ ਬਜ਼ੁਰਗ ਔਰਤਾਂ ਨੂੰ ਪੁਲਿਸ ਘਸੀਟ ਕੇ ਥਾਣਿਆਂ 'ਚ ਲੈ ਗਈ। ਤੋ ਇਹ ਮੈਂ ਸੰਗਤਾਂ ਨੂੰ ਸੱਦਾ ਦੇਣਾ ਚਾਹੁੰਦਾ, ਲੜਾਈ ਬਹੁਜਨ ਸਮਾਜ ਪਾਰਟੀ ਨੇ ਲੜੀ। ਅਜੇ ਵੀ ਤੁਗਲਕਾਬਾਦ 'ਚ ਸਿਰਫ ਦੋ ਪਰਸੈਂਟ ਜ਼ਮੀਨ ਵਾਪਸ ਦਿੱਤੀ, ਅਠਾਨਵੇਂ ਪਰਸੈਂਟ ਕੇਂਦਰ ਦੀ ਸਰਕਾਰ ਔਰ ਆਪ ਪਾਰਟੀ ਮਿਲ ਕੇ ਹੜੱਪ ਗਈ। ਚਾਰ ਕਰੋੜ ਰੁਪਇਆ ਵੀ ਲੀਜ਼ ਦਾ ਲੈ ਲਿਆ, ਜ਼ਮੀਨ ਵੀ ਅਠਾਨਵੇਂ ਪਰਸੈਂਟ ਖੋਹ ਲਈ ਔਰ ਅੱਜ ਗੁਰੂ ਰਵਿਦਾਸ ਗੁਰੂ ਘਰ ਉੱਥੇ ਟੈਂਪਰੇਰੀ ਆ। ਆ ਕੌਮ ਗੁਰੂ ਦੀ ਖੜੀ ਆ, ਸਾਰਿਆਂ ਕੋਲ ਪੱਕੇ ਘਰ ਆ, ਪਰ ਅਫਸੋਸ ਕਿ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਤੇ ਸਾਡੇ ਗੁਰੂ ਕੋਲ ਤੁਗਲਕਾਬਾਦ ਤੇ ਟੈਂਪਰੇਰੀ ਗੁਰੂ ਘਰ ਵਾ, ਟੈਂਪਰੇਰੀ। ਇਹ ਹੁਕਮਰਾਨਾਂ ਨੇ ਸਾਡੀ ਹਾਲਤ ਕਰ ਦਿੱਤੀ ਤੇ ਜਿਸ ਕੌਮ ਦਾ ਗੁਰੂ ਟੈਂਪਰੇਰੀ ਗੁਰੂ ਘਰ ਚ ਹੋਵੇ, ਮੈਂ ਸਮਝਦਾ ਕਿ ਉਹ ਕੌਮ ਉਹ ਕੌਮ ਕਦੀ ਹੁਕਮਰਾਨਾਂ ਨੂੰ ਮਾਫ ਨਹੀਂ ਕਰ ਸਕਦੀ। ਇਸ ਕਰਕੇ ਆਓ ਦੋ ਹਜ਼ਾਰ ਸਤਾਈ ਚ ਪਰਾਧੀਨਤਾ ਦਾ ਅੰਤ ਕਰੀਏ, ਗੁਲਾਮੀ ਦਾ ਅੰਤ ਕਰੀਏ ਔਰ ਬੇਗਮਪੁਰੇ ਦੇ ਸੰਕਲਪ ਨੂੰ ਪੂਰਾ ਕਰਕੇ ਅਸੀਂ ਇਹਨਾਂ ਦੇ ਸਿਆਸਤ ਦੇ ਕਿਲੇ, ਜਿਨ੍ਹਾਂ ਨੇ ਸਾਡੇ ਗੁਰੂ ਦੇ ਗੁਰੂ ਘਰ ਢਹਿ ਢੇਰੀ ਕੀਤੇ ਆ, ਇਹਨਾਂ ਦੇ ਸਿਆਸਤ ਦੇ ਕਿਲਿਆਂ ਨੂੰ ਢਹਿ ਢੇਰੀ ਕਰਕੇ ਗੁਰੂ ਦੇ ਸੁਪਨਿਆਂ ਦਾ ਬੇਗਮਪੁਰਾ ਪੰਜਾਬ 'ਚ ਵੀ ਬਣਾਈਏ। ਮੈਂ ਸਮੂਹ ਨਗਰ ਦੀਆਂ ਸੰਗਤਾਂ ਦਾ ਫਿਰ ਧੰਨਵਾਦ ਕਰਦਾ, ਵਧਾਈ ਦਿੰਦਾ, ਮੁਬਾਰਕਬਾਦ। ਜੈ ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਜੋ ਬੋਲੇ ਸੋ ਨਿਰਭੈ।